ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਜਿਉਣ ਵਾਲਾ, ਜ਼ਿਲ੍ਹਾ ਪੈਂਦਾ ਇਹਨੂੰ ਫਰੀਦਕੋਟ, ਤਹਿਸੀਲ ਪੈਂਦੀ ਆ ਕੋਟਕਪੂਰਾ, ਨੇੜੇ ਪਿੰਡ ਆਂਢ ਗੁਆਂਢ ਦੇ ਪਿੰਡ ਇੱਕ ਸਾਈਡ ਲੰਡੇ, ਔਲਖ। ਲੰਡੇ ਦਾ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਆ, ਇਦੋਂ ਅੱਗੇ ਜਿਉਣ ਵਾਲਾ ਨਾਲ ਹੀ ਰਹਿ ਜਾਂਦਾ ਦੋ ਕਿਲੋਮੀਟਰ ਦੀ ਦੂਰੀ ਤੇ। ਨਾਲ ਇੱਕ ਸਾਈਡ ਔਲਖ, ਭਲੂਰ, ਭਲੂਰ ਵੀ ਮੋਗੇ ਜ਼ਿਲ੍ਹੇ ਦਾ, ਔਲਖ ਫਰੀਦਕੋਟ ਦਾ। ਦੋ ਜਾਨਵਰ ਵਿਖਾਉਣੇ ਆ ਤੁਹਾਨੂੰ, ਇੱਕ ਤਾਂ ਤਾਜੀ ਸੂਈ ਸਵਾਈ ਵਹਿੜ ਜਿਹੜੀ ਖੜੀ ਹੈ ਤੇ ਇੱਕ ਇੱਧਰ ਔਸਰ ਵਹਿੜ ਐਚ ਐਫ ਨਸਲ ਦੀ। ਇਹ ਦੋ ਜਾਨਵਰ ਹੈ, ਇੱਕ ਔਸਰ ਵੱਛੀ ਤੇ ਇੱਕ ਆ ਸੂਈ ਸਵਾਈ ਵਹਿੜ। ਇਨਫੋਰਮੇਸ਼ਨ ਲੈ ਦੇਣਾ, ਭਾਅ ਜਾਇਜ਼ ਹੀ ਹੋਣਗੇ। ਪੁੱਛ ਲੈਂਦੇ ਵਹਿੜ ਥੱਲੇ ਕਿੰਨਾ ਦੁੱਧ ਆ, ਕਿੰਨਾ ਮੁੱਲ ਆ ਤੇ ਵੱਛੀ ਦੀ ਕਿੰਨੀ ਕੁ ਉਮਰ ਆ ਤੇ ਕੀ ਉਹਦਾ ਭਾਅ। ਸਤਿ ਸ਼੍ਰੀ ਅਕਾਲ ਜੀ, ਨਾਮ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ। ਨਾਂ ਲਖਵਿੰਦਰ ਸਿੰਘ, ਪਿੰਡ ਜਿਉਣ ਵਾਲਾ, ਜ਼ਿਲ੍ਹਾ ਫਰੀਦਕੋਟ ਬਾਈ।
ਫੋਨ ਨੰਬਰ ਦੱਸ।
ਚੁਰਾਨਵੇਂ ਛੇ ਤਰਵੰਜਾ ਚੌਦਾਂ ਨੌ ਚੁਰਾਨਵੇਂ।
ਕਿੰਨਵਾਂ ਸੂਆ,
ਇਹ ਦੂਜਾ ਸੂਆ, ਛੇ ਦੰਦ ਬਈ, ਰੀਨਲ।
ਸਮਾਂ?
ਸਮਾਂ ਕੱਲ੍ਹ ਦੀ ਸੂਈ ਆ, ਚਾਰ ਵਜੇ ਦੀ ਸੁਬਾਹ ਦੀ।
ਠੀਕ ਹੈ।
ਹਾਂ, ਦੁੱਧ ਹੁਣ ਤੇਰਾਂ ਚੌਦਾਂ ਕਿਲੋ ਬੌਲਾ ਇਹਦੇ ਥੱਲੇ।
ਮਗਰ ਕੀ ਆ?
ਮਗਰ ਵੱਛੀ ਆ ਬਈ।
ਕਿੰਨਾ ਕੁ ਦੁੱਧ ਦੇ ਦੂੰ?
ਦੁੱਧ ਬਈ ਵੀਹ ਕਿਲੋ ਆਰਾਮ ਨਾਲ ਪਿਆ ਦੂਗੀ।
ਕੱਢ ਬਾਹਰ ਨੂੰ। ਦੋਸਤੋ, ਕੱਲ੍ਹ ਦੀ ਸੂਈ ਥੱਲੇ ਵੀਰ ਕਹਿੰਦਾ ਤੇਰਾਂ ਚੌਦਾਂ ਕਿਲੋ ਬੌਲਾ। ਗੱਭਣ ਦਾ ਵਹਿਮ ਹੁੰਦਾ, ਮੈਂ ਤਾਂ ਅੱਗੇ ਵੀ ਹਰੇਕ ਵੀਡੀਓ 'ਚ ਆਮ ਹੀ ਕਹਿਣਾ ਨਾ। ਬਾਕੀ ਭਰਾਵੋ ਤੁਸੀਂ ਪੈਸੇ ਲਾਉਣੇ ਆ, ਤੁਹਾਡੀ ਮਰਜ਼ੀ ਆ, ਪਰ ਸੂਇਆ ਸਵਾਇਆ ਪਸ਼ੂ ਨੂੰ ਵੱਧ ਤਰਜੀਹ ਦਿਓ, ਵੱਧ ਸੂਇਆ ਸਵਾਇਆ ਪਸ਼ੂ ਲਓ। ਕਈ ਭੈਣ ਭਰਾ
ਸੀਲ ਸੂਈ ਬਹੁਤ ਆ ਬਈ, ਜਿਵੇਂ ਮਰਜ਼ੀ ਬੈਠਾ ਰਹੇ ਥੱਲੇ।
ਮੈਨੂੰ ਆਮ ਹੀ ਫੋਨ ਲਾ ਕੇ ਕਹਿੰਦੇ, ਹਿੰਮਤ ਬਾਈ ਯਾਰ ਕੋਈ ਚੰਗੀ ਵਹਿੜ ਜਾਂ ਕੋਈ ਮੱਝ ਲੈਣ ਦਾ ਚਾਹਵਾਨ ਹੋਵੇ ਕੋਈ, ਉਹ ਜਿਹਾ ਵੀ ਅਗਲਾ ਭੈਣ ਭਰਾ ਕਹਿੰਦਾ ਕੋਈ ਚੰਗੀ ਮੱਝ ਦਵਾ ਦੇ ਯਾਰ। ਜਦੋਂ ਅਗਲੇ ਨੂੰ ਕਹੀਦਾ ਬਾਈ ਯਾਰ ਆਪਾਂ ਨਾਲ ਤਾਂ ਕੰਮ ਵੀਡੀਓ ਬਣਾਉਣਾ, ਆਪਾਂ ਕੋਈ ਦਵਾਉਂਦੇ ਦਵਾਉਂਦੇ ਨਹੀਂ ਕਿਸੇ ਨੂੰ, ਮੋੜ ਲਾ ਬਾਈ, ਇੱਕ ਗੇੜਾ ਹੋਰ ਕਢਾ ਲਾ। ਤੇ ਫਿਰ ਅਗਲਾ ਕਹਿੰਦਾ ਯਾਰ ਬਾਈ ਮੈਨੂੰ ਬਾਹਲਾ ਪਤਾ ਨਹੀਂ, ਪਹਿਲਾ ਪਸ਼ੂ ਰੱਖਣਾ, ਜੇ ਬਾਈ ਬਣਾ ਤੂੰ ਦੱਸ ਦੇ। ਤੇ ਆਪਾਂ ਹਰੇਕ ਨੂੰ ਕਹੀਦਾ ਭਰਾਵੋ ਸੂਇਆ ਸਵਾਇਆ ਪਸ਼ੂ ਲਓ, ਦੋ ਟਾਈਮ ਚੋ ਕੇ ਲਓ ਤੇ ਸਭ ਕੁਝ ਤੁਹਾਡੇ ਸਾਹਮਣੇ ਆ ਜਾਣਾ। ਹੁਣ ਜਿਵੇਂ ਵੀਰ ਕਹਿੰਦਾ ਤੇਰਾਂ ਚੌਦਾਂ ਕਿਲੋ ਬੌਲਾ, ਤੜਕੇ ਵੀ ਅਗਲਾ ਛੇ ਸੱਤ ਵਜੇ ਆ ਜੇ ਬੌਲਾ ਕੰਡੇ ਤੇ ਜੋਖ ਲਏ, ਆਥਣੇ ਫੇਰ ਛੇ ਸੱਤ ਵਜੇ ਆ ਜੇ, ਤੇਰਾਂ ਚੌਦਾਂ ਕਿਲੋ ਦੋ ਟਾਈਮ ਤਿੰਨ ਟਾਈਮ ਅਗਲਾ ਬੌਲਾ ਜੋਖ ਕੇ ਲੈ ਜੇ। ਉਦੋਂ ਗਾਂਹ ਤੁਹਾਡੀ ਸੇਵਾ। ਵੀਰ ਕਹਿੰਦਾ ਵੀਹ ਕਿਲੋ ਦੁੱਧ ਖੁੱਲ੍ਹਾ ਪਿਆ ਜੂ, ਬਾਅਦ 'ਚ ਜਿੰਨਾ ਪਾਲੋਗੇ ਚੋਲੋਗੇ। ਜਿਹੜੀ ਕੱਲ੍ਹ ਦੀ ਸੂਈ ਬੌਲਾ ਚਵਾਈ ਜਾਂਦੀ ਆ ਤੇਰਾਂ ਚੌਦਾਂ ਕਿਲੋ, ਤੇ ਉਸ ਹਿਸਾਬ ਨਾਲ ਅਠਾਰਾਂ ਵੀਹ ਕਿਲੋ ਦੁੱਧ ਨਾਰਮਲ ਹੀ ਪਿਆ ਦੇਣਾ ਵੱਛੀ ਨੇ।
ਸੀਲ ਸੂਈ ਬਹੁਤ ਆ, ਖੁੱਲਾ ਮੈਂ ਹੀ ਧਾਰਾਂ ਧਾਰਾਂ ਮਾਰ ਲਾ ਇਹਦੇ ਥੱਲੇ।
ਚਵਾਈ ਪੂਰੀ ਮੋਟੀ ਆ, ਗੂਠੇ ਜਿੰਨੀ ਮੋਟੀ ਧਾਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ। ਹੂੰ ਚਵਾਈ ਦੀ ਇੱਕ ਨੰਬਰ ਆ। ਜਿਵੇਂ ਮੋਗੇ ਚੋਂ ਪਾਣੀ ਡਿੱਗਦਾ ਹੁੰਦਾ ਨਾ ਨਹਿਰ ਦਾ, ਚਵਾਈ ਆਏ ਆ।
ਇੱਕ ਨੰਬਰ ਚਵਾਈ ਜਮਾ, ਮੋਟੀ ਧਾਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ। ਤੇਰਾਂ ਚੌਦਾਂ ਕਿਲੋ ਬੌਲੀ ਹਾਜ਼ਰ ਆ, ਵੀਹ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਚਾਰ ਹੀ ਥਣ ਆ ਮੋਟੇ ਮੋਟੇ, ਆਧੀ ਚਵਾਈ ਵਾਲੇ। ਮਗਰੇ ਦੇ ਵੱਛੀ ਆ, ਆਪਦੀ ਮਾਂ ਵਰਗੀ ਵੱਛੀ ਆ। ਵਧੀਆ ਸੇਵਾ ਕਰ ਲਓਗੇ, ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ, ਕਿਉਂਕਿ ਇਹ ਤਾਂ ਖੀਰੀਆਂ ਸੂ ਪੈਂਦੀਆਂ ਜਿਹੜਾ ਵਧੀਆ ਸੇਵਾ ਕਰਦਾ। ਐ ਨਾ ਕੋਈ ਭੈਣ ਭਰਾ ਕਹਦੇ ਕਿ ਐਮ ਤੂੰ ਹੀ ਕਹੀ ਜਾਂਦਾ ਖੀਰੀਆਂ ਸੂ ਪੈਂਦੀਆਂ, ਸਾਡੀ ਤਾਂ ਸੂਈ ਨਹੀਂ। ਜੇ ਨਹੀਂ ਸੇਵਾ ਕਰਨੀ ਤਾਂ ਸੂੰਦੀਆਂ ਵੀ ਨਹੀਂ ਆ, ਵਧੀਆ ਸੇਵਾ ਵਾਲਿਆਂ ਦੀਆਂ ਸੂੰਦੀਆਂ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਇਹਦਾ ਮੁੱਲ ਬਈ ਬਹੱਤਰ ਹਜ਼ਾਰ, ਮਾਣ ਤਾਨ ਕਰ ਦਾਂਗੇ ਵਿੱਚੋਂ।
ਮੁੱਲ ਬਹੱਤਰ ਹਜ਼ਾਰ, ਵੀਹ ਕਿਲੋ ਦੁੱਧ ਪਿਆ ਜੂ, ਬਹੱਤਰ ਚੋਂ ਮਾਨਤਾਨ ਹੋ ਜੂ। ਦੂਜਾ ਸੂਆ, ਤਾਜੀ ਸੂਈ ਵਹਿੜ, ਤੇਰਾਂ ਤੋਂ ਚੌਦਾਂ ਕਿਲੋ ਬੌਲੀ ਤਿਆਰ ਆ, ਜਿਹੜੀ ਤੁਸੀਂ ਚੋ ਲੈਣੀ ਆ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਬੱਚਾ ਵੀ ਮਗਰ ਨਰੋਆ, ਸੋਹਣੀ ਵੱਡੇ ਕੱਦ ਵਾਲੀ ਵੱਛੀ ਤਿਆਰ ਹੋ ਜੂ। ਬਾਕੀ ਹੈ ਕ੍ਰੋਸ ਆਂਗਾ, ਫੈਟ ਫੂਡ ਵਧੀਆ ਆ ਜੂ। ਬਾਕੀ ਹੁਣ ਤਾਂ ਰੁੱਤ ਵਧੀਆ ਆ ਗਈ ਆ, ਜਿੰਨਾ ਪਾ ਲਓਗੇ ਤੇ ਓਨਾ ਚੋ ਲਓਗੇ। ਵੱਡੇ ਕੱਦ ਵਾਲੀ ਸੋਹਣੀ ਨਵਾਂ ਹਣ ਵੱਛੀ। ਦੋ ਨੰਬਰ ਤੇ ਆ ਜਾ ਮਿੱਤਰਾ।
ਇਹ ਬਈ ਦੋ ਦੰਦ ਕੱਢਦੀ ਆ ਹੁਣ।
ਹੂੰ
ਹਾਂ, ਇਹਦੇ ਟੀਕਾ ਭਰਾਤਾ ਆਪਾਂ, ਪਰ ਆਪਾਂ ਖਾਲੀ ਕਰਕੇ ਦਵਾਂਗੇ। ਦਸ ਕੁ ਦਿਨ ਹੋ ਗਏ ਆ ਟੀਕਾ ਭਰਾਏ।
ਤੂੰ ਆਪ ਭਰਾਇਆ?
ਹਾਂ, ਭਰਾਇਆ ਆਪਾਂ ਘਰੇ ਲਿਆ ਕੇ।
ਕਿਹੜਾ ਟੀਕਾ ਭਰਾਇਆ?
ਇਹਦੇ ਉਹ ਇੱਥੇ ਹੀ ਪਿਆ ਯਾਰ ਸਿੱਕਾ ਜਿਹਾ, ਵੇਖ ਕੇ ਦੱਸ ਦਾਂਗੇ।
ਹੂੰ ਕਿਹੜੇ ਡਾਕਟਰ ਤੋਂ ਭਰਾਇਆ?
ਇਹ ਆਪਣੇ ਭਲੂਰ ਦਾ ਡਾਕਟਰ ਆਉਂਦਾ।
ਕੱਢ ਬਾਹਰ ਨੂੰ। ਦੋਸਤੋ, ਕਿੰਨੇ ਦਿਨ ਹੋ ਗਏ? ਤੇਰਾਂ ਚੌਦਾਂ,
ਹਾਂ, ਦਸ ਬਾਰਾਂ ਦਿਨ ਹੋ ਗਏ ਬਾਈ।
ਦਸ ਬਾਰਾਂ ਦਿਨ ਹੋ ਗਏ। ਬਾਈ ਕਹਿੰਦਾ ਇਹਦੀ ਮੈਂ ਏ ਆਈ ਕਰਾਈ ਆ। ਬਾਕੀ ਅਗਲਾ ਭਾਵੇਂ ਖਾਲੀ ਮੰਨ ਕੇ ਲੈ ਲੇ, ਕਿਉਂਕਿ ਜਿੰਨਾ ਚਿਰ ਗੱਭਣ ਚੈੱਕ ਪਾਸ ਚ ਨਹੀਂ ਆਉਂਦੀ।
ਅੰਦਰ ਅੰਦਰ ਦੀ ਬਾਈ ਸਾਫ ਆ ਦੀ, ਚੈੱਕ ਕਰਾ ਲਈ ਬੰਦਾ ਕਦੇ।
ਠੀਕ ਆ, ਅੰਦਰੋਂ ਬਾਈ ਕਹਿੰਦਾ ਜਮਾਂ ਸਾਫ਼ ਆ, ਅਗਲਾ ਆਪਦੀ ਚੈੱਕ ਕਰਾ ਕੇ ਲੈ ਜੇ। ਦੋ ਦੰਦ ਵੱਛੀ, ਐਚ ਐਫ ਨਸਲ ਦੀ, ਚਾਰ ਹੀ ਥਣ ਆ ਮੋਟੇ ਮੋਟੇ, ਕੋਈ ਵਾਧੂ ਫੋਟ ਛਾਂਗ ਨਹੀਂ, ਕੋਈ ਪੰਜ ਥਣੀ ਨਹੀਂ, ਕੋਈ ਛੇ ਥਣੀ ਨਹੀਂ, ਚਾਰ ਹੀ ਥਣ ਆ। ਕਈਆਂ ਦੇ ਬੁੱਬੀਆਂ ਜੀਆਂ ਹੁੰਦੀਆਂ, ਪਰ ਕੋਈ ਬੁੱਬੀ ਨਹੀਂ, ਕੋਈ ਫੋਟ ਨਹੀਂ, ਛਾਂਗ ਨਹੀਂ, ਸਾਫ ਸੁਥਰੇ ਥਣਾਂ ਦੀ ਆ। ਦੋਸਤੋ, ਕਈ ਵਾਰ ਬਗਾਨੇ ਬੰਦੇ ਕਰਕੇ ਪਸ਼ੂ ਮਾੜਾ ਮੋਟ ਕਰ ਜਾਂਦਾ, ਬਾਕੀ ਵੱਛੀਆਂ ਤਾਂ ਥੋੜਾ ਜਿਹਾ ਮਸਤੀ ਕਰਦੀਆਂ ਹੀ ਵੱਧ ਹੁੰਦੀਆਂ। ਚਿੱਟੇ ਰੰਗ ਦੀ ਵੱਛੀ ਆ, ਵਿੱਚ ਕਾਲੇ ਰੰਗ ਦੇ ਮੋਟੇ ਮੋਟੇ ਜਿਹੇ ਡੱਬ ਆ, ਪੰਜ ਸੱਤ ਕ ਡੱਬ ਹੋਣੇ ਆ, ਨਹੀਂ ਜ਼ਿਆਦੇ ਚਿੱਟੇ ਰੰਗ ਦੀ ਵੱਛੀ ਆ। ਰਾਜੀ ਰੂਜੀ ਵੀ ਬਹੁਤ ਆ, ਝੋਲੀ ਵੀ ਸੋਹਣੀ ਆ, ਉਮੀਦ ਕਰ ਸਕਦੇ ਆ ਵਧੀਆ ਦੁੱਧ ਪਿਆ ਜੂ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਇਹਦਾ ਮੁੱਲ ਅਠਾਈ ਹਜ਼ਾਰ, ਮਾਣ ਤਾਨ ਕਰ ਦਾਂਗੇ ਬਾਈ।
ਮੁੱਲ ਇਹਦਾ ਅਠਾਈ ਆ, ਅਠਾਈ ਚੋਂ ਮਾਨਤਾਨ ਹੋ ਜੂ। ਜੇ ਕੋਈ ਅਫਸਰ ਵੱਛੀ ਲੈਣ ਦਾ ਚਾਹਵਾਨ ਹੋਵੇ, ਅਠਾਈ ਹਜ਼ਾਰ ਮੁੱਲ, ਉਹਦੇ ਚੋਂ ਮਾਨਤਾਨ ਹੋ ਜੂ। ਬੁੱਥੀ ਬਾਥੀ ਸੋਹਣੀ ਆ, ਬੁੱਧੀ ਵਾਲੀ ਵੱਛੀ ਆ। ਥਣ ਵੇਖ ਲਓ। ਇਹ ਦੋ ਜਾਨਵਰ ਸੇਲ ਹੈ। ਇੱਕ ਨੰਬਰ ਸੂਈ ਸਵਾਈ ਵੈੜ, ਕੱਲ ਦੀ ਸੂਈ ਹੈ, ਜਿਹਦੇ ਥੱਲੇ ਬੌਲਾ ਹੈਗਾ ਤੇਰਾਂ ਤੋਂ ਚੌਦਾਂ ਕਿਲੋ। ਤੜਕੇ ਛੇ ਸੱਤ ਵਜੇ ਚੋ ਲਿਓ, ਆਥਣੇ ਫੇਰ ਛੇ ਸੱਤ ਵਜੇ ਆ ਜਾਓ। ਜੇ ਕੋਈ ਮਾੜੀ ਮੋਟੀ ਕਸਰ ਰਹਿ ਗਈ, ਤੀਜੇ ਡੰਗ ਅਗਲਾ ਫੇਰ ਚੋਲੇ। ਮਗਰ ਵੀ ਵੱਛੀ ਆ। ਬਹੱਤਰ ਦੀ, ਬਹੱਤਰ ਚੋਂ ਮਾਨਤਾਨ ਹੋ ਜੂ, ਉਹਦਾ ਅਠਾਈ ਚੋਂ।
ਹਾਂ ਬਾਈ, ਬਹੱਤਰ ਚੋਂ ਮਾਨ। ਹਾਂ, ਅਠਾਈ।
ਤੇ ਜੇ ਕੋਈ ਜੋੜਾ ਲੈ ਲੂਗਾ, ਕੋਈ ਹਜ਼ਾਰ ਖੰਡ ਵੱਧ ਮਾਨਤਾਨ ਹੋ ਜੂ। ਪਿੰਡ ਜਿਉਣ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਸਮਾਲਸਰ, ਲੰਡੇ, ਭਲੂਰ, ਔਲਖ, ਪੰਜ ਗਰਾਈ, ਇਹ ਆਂਢ ਗੁਆਂਢ ਦੇ ਪਿੰਡ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।